ਜਿਹੜੇ ਵੀ ਮੁੱਦੇ ਇਸ ਵੇਲੇ ਚੱਲ ਰਹੇ ਹਨ ਵਕਫ਼ ਬੋਰਡ ਦੇ ਵਿੱਚ, ਜੋ ਮੁੱਦਾ ਜਿੰਨਾ ਇੰਪੋਰਟੈਂਟ ਹੈ, ਉਹਨੂੰ ਉਨੀ ਹੀ ਪਹਿਲ ਦੇ ਆਧਾਰ ਤੇ ਸਾਰੇ ਮੁੱਦੇ ਹੱਲ ਹੋ ਰਹੇ ਹਨ। ਕਿ ਜੀ ਕੱਲ੍ਹ ਅਸੀਂ ਨਾਭੇ ਦੀ ਸ੍ਰੀ ਈਦਗਾਹ ਦਾ ਮਸਲਾ ਸੀ, ਉਹ ਵੀ ਹੱਲ ਕੀਤਾ ਹੈ, ਔਰ ਜੋ ਵੀ ਪੂਰੇ ਪੰਜਾਬ 'ਚ ਜਿਹੜੇ ਵੀ ਮਸਲੇ ਚੱਲ ਰਹੇ ਹਨ, ਉਹ ਮਸਲੇ ਵੀ ਹੱਲ ਕਰ ਰਹੇ ਹਾਂ ਔਰ ਗਰੋਥ ਵੀ ਚੱਲ ਰਹੀ ਹੈ। ਨਵੀਆਂ ਜ਼ਮੀਨਾਂ ਪਰ ਜਿਹੜੀਆਂ ਅਸੀਂ ਅਲਾਟਮੈਂਟ ਹੋ ਰਹੀ ਹੈ ਔਰ ਇਨਕਮ 'ਚ ਵੀ ਵਾਧਾ ਹੋ ਰਿਹਾ ਹੈ, ਚੌਮੁਖਾ ਜਿਹੜਾ ਕਹਿੰਦਾ ਚੌਰੁਖੀ ਵਾਧਾ ਹੋ ਰਿਹਾ ਹਰ ਲਿਹਾਜ਼।
ਵਕਫ਼ ਬੋਰਡ ਦੀ ਜਗ੍ਹਾ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਰਹਿੰਦਾ ਹੈਗਾ ਇੱਕ ਪਾਸੇ ਕਿ ਉਹਤੇ ਕਬਜ਼ੇ ਵੀ ਜ਼ਿਆਦਾ ਹੋ ਰਹੇ ਨੇ।
ਹਾਂ, ਕਬਜ਼ੇ ਤੋਂ ਇਹ ਦੇਖੋ, ਇਹ ਮੁੱਦੇ ਪਹਿਲਾਂ ਤੋਂ ਚੱਲੇ ਆ ਰਹੇ ਹਨ, ਪਰ ਜੋ ਜਿੰਨੇ ਸਾਨੂੰ ਸਮਾਂ ਰੱਬ ਨੇ ਦਿੱਤਾ ਹੈ, ਅਸੀਂ ਇਹਦੇ ਵਿੱਚ ਬਿਹਤਰ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਕੀਤਾ ਵੀ ਹੈ। ਦੇਖੋ, ਮੈਂ ਜ਼ਾਤੀ ਤੌਰ ਪਰ ਐਜੂਕੇਸ਼ਨ ਦੇ ਹਿੱਤ ਦੇ ਵਿੱਚ ਹਾਂ। ਵਕਫ਼ ਬੋਰਡ ਦੇ 11 ਸਕੂਲ ਚੱਲ ਰਹੇ ਹਨ ਤਕਰੀਬਨ, ਔਰ ਹੋਰ ਜਿਹੜਾ ਦਾ ਆਊਟਸਾਈਡ ਤੋਂ ਵਕਫ਼ ਬੋਰਡ ਜਿਹੜੇ ਸਕੂਲਾਂ ਨੂੰ ਹੈਲਪ ਕਰ ਰਿਹਾ ਮੰਥਲੀ, ਉਹਨਾਂ ਦਾ ਸਿੱਖਿਆ ਦਾ ਜਿਹੜਾ ਪੱਧਰ ਹੈ ਉਹ ਉੱਚਾ ਚੱਕਿਆ ਜਾਵੇ। ਕਮਿਊਨਿਟੀ ਸੈਂਟਰ ਵੀ ਹੋਣਾ ਚਾਹੀਦਾ ਹੈ, ਬਲਕਿ ਮੈਂ ਇਹ ਕਹੂੰਗਾ ਕਿ ਸਾਡੇ ਹਰ ਇੱਕ ਮੇਨ ਡਿਸਟ੍ਰਿਕਟ ਦੇ ਵਿੱਚ ਸਕੂਲ ਬਣਨੇ ਚਾਹੀਦੇ ਨੇ ਤਾਂ ਕਿ ਜਿਹੜਾ ਸਿੱਖਿਆ ਦਾ ਆਧਾਰ ਹੈ ਉਹ ਉੱਪਰ ਚੱਕਿਆ ਜਾਵੇ।
ਲੱਗਦਾ ਕਿ ਸਰਕਾਰ ਨਾਲ ਤਾਲਮੇਲ ਕੀਤਾ ਇਸ ਚੀਜ਼ ਨੂੰ ਲੈ ਕੇ?
ਹਾਂਜੀ, ਵਕਫ਼ ਬੋਰਡ ਆਪਣੇ ਸੈਲਫ ਡਿਪੈਂਡੈਂਟ ਹੈ ਤੇ ਉਹਦੇ ਪਰ ਵੀ ਕਰਾਂਗੇ, ਸਰਕਾਰ ਵੀ ਹੈਲਪ ਕਰੇਗੀ ਔਰ ਕਰ ਵੀ ਰਹੀ ਹੈ ਤੇ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ।
ਹਾਂਜੀ, ਅੱਜ ਅਸਲ ਤਾਂ ਉਵੈਸ ਸਾਹਿਬ ਦੀ ਬੋਰਡ ਵਿੱਚ ਤਾਂ ਅੱਜ ਆਏ ਹਾਂ ਅਲਹਮਦੁਲਿਲਾ। ਇਸ ਤੋਂ ਪਹਿਲੇ ਆਪਣੇ ਜ਼ਰਾਏ ਤੋਂ ਹੀ ਇਹ ਬਹੁਤ ਖਿਦਮਤ ਕਰ ਰਹੇ ਸੀ। ਸਾਨੂੰ ਬੜੀ ਮੁਸੱਰਤ ਹੈ, ਖੁਸ਼ੀ ਹੈ ਤੇ ਇਹਨਾਂ ਨੂੰ ਅੱਜ ਇੱਥੇ ਅਸਲ ਜੋ ਇਹਨਾਂ ਨੇ ਕਿਹਾ ਹੈ, ਭਾਈਚਾਰੇ ਨਾਲ ਮੁਲਾਕਾਤ ਦਾ ਹੀ ਮਕਸਦ ਹੈ ਤੇ ਇਸ ਦੇ ਜ਼ਰੀਏ ਜਿਹੜੇ ਪੈਂਡਿੰਗ ਕੰਮ ਪਏ ਆ ਉਹ ਦਰਖਾਸਤ ਦਿਆਂਗੇ ਤੇ ਉਹ ਵਕਫ਼ ਬੋਰਡ ਤੋਂ ਕੁਝ ਇਮਦਾਦ ਇਨਸ਼ਾਅੱਲਾ ਤਾਲਾ।
ਕਿਹੜੇ ਕਿਹੜੇ ਕੰਮ?